ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਆ ਹਾਲ ਹੈ ਜੀ? ਲਓ ਜੀ, ਅੱਜ ਚੱਲੇ ਅਸੀਂ ਹੇਮਕੁੰਟ ਸਾਹਿਬ ਜੀ ਯਾਤਰਾ ਨੂੰ। ਆਪਾਂ ਹੋ ਗਏ ਰੈਡੀ, ਬਾਕੀ ਦੇਖਦੇ ਮੁੰਡਾ ਆ ਰਿਹਾ ਹੈ, ਤੁਹਾਨੂੰ ਦਿਖਾਉਂਦੇ। ਔਰਤ ਨਹੀਂ ਆ ਰਹੇ ਆ। ਅੱਗੇ ਤੇ ਯਾਤਰਾ ਤੁਹਾਨੂੰ ਦਿਖਾਉਂਦੇ ਸਾਰੀ। ਆ ਲਓ ਜੀ, ਆ ਗਏ ਮੁੰਡੇ। ਚੱਲੀਏ ਫਿਰ ਗੱਡੀ ਲੈ ਕੇ ਟੂਰ ਕਰੀਏ। ਬਾਏ ਬਾਏ ਸਾਰਿਆਂ ਨੂੰ। ਆ ਬੈਠੀ ਲੇਬਰ। ਇਹ ਸੋਹਣੇ ਸੋਹਣੇ ਮੁੰਡੇ ਤਿਆਰ ਹੋ ਕੇ ਆਏ ਬਾਈ।
ਹੈਲੋ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।
ਚਲੋ ਬਾਈ ਚੱਲੀਏ ਫਿਰ।
ਚਲੋ ਜੀ।
ਹਾਂ ਜੀ ਹਾਂ, ਗੱਡੀ 'ਚ ਰੱਖ ਸਮਾਨ।
ਡਿੱਗੀ ਖੋਲੋ ਮਾੜਾ ਜਿਹਾ, ਰੱਖੀਏ ਸਮਾਨ।
ਡਿੱਗੀ 'ਚ ਰੱਖ ਲਓ ਇੱਕ ਸਾਈਡ ਬੂਟ।
ਗੱਡੀ 'ਚ ਬੈਠ ਗਏ ਆਪਾਂ, ਆ ਗਏ। ਇੱਕ ਬੰਦਾ ਹੋਰ ਚੱਕਣਾ ਹੈ। ਅਮਰਤ, ਕਿੱਥੇ ਚੱਕਣਾ ਬੰਦਾ ਬਾਈ?
ਉਹ ਕਰਾਲੀ ਦੇ।
ਕਿੱਥੇ ਚੱਕਣਾ ਬੰਦਾ ਉਹ?
ਉਹ ਕਰਾਲੀ ਦੇ ਚੱਕਣਾ ਆਪਾਂ ਨੇ, ਇੱਕ ਬਾਜ਼ਾਰ 'ਚ ਜਾ ਕੇ ਆਉਣਾ ਮਾੜਾ ਜਿਹਾ। ਇਹ ਛੋਟੇ ਵਾਸਤੇ ਲੋਅਰ ਲੈਣੀ ਯਾਰ, ਲੋਅਰ ਨਹੀਂ ਹੈ।
ਅੱਛਾ, ਸਮਾਨ ਲੈਣਾ ਕੋਈ? ਓਕੇ।
ਮੋਟੀ ਲੋਅਰ ਤਾਂ ਲੈ ਲਈ, ਇੱਕ ਜਿਹੜੀ ਛੋਟੀ ਮਤਲਬ ਚਾਹੀਦੀ ਹੈ ਨਾ ਵੀ ਥੱਲੇ ਤੇ ਚੜ੍ਹ ਕੇ ਜਿਹੜੇ 13 ਕਿਲੋਮੀਟਰ ਦੀ ਚੜ੍ਹਾਈ ਹੈ, ਹਾਂ ਉਹਦੇ ਵਾਸਤੇ ਚਾਹੀਦੀ ਹੈ।
ਹਾਂ, ਜਦੋਂ ਉੱਪਰ ਚੜਾਈ ਵਾਲੀ ਹੈ ਉਹ ਚਾਹੀਦੀ। ਚਲੋ ਲੈ ਬਈ, ਅਸੀਂ ਜਾ ਰਹੇ ਬਾਜ਼ਾਰ ਆ ਛੋਟੇ ਲਈ ਲੈਣ ਸਮਾਨ। ਬਾਕੀ ਦੇਖ
ਕੱਛਾ ਤਾਂ ਹੈਗੇ, ਕੱਛੇ ਤਾਂ ਦੋ ਤਿੰਨ ਹੈ। ਫਿਰ ਉੱਥੇ ਜੇ ਮੀਂਹ ਮੂੰਹ ਪੈ ਗਿਆ ਨਾ ਬਾਬੇ ਰਸਤੇ 'ਚ, ਨਹੀਂ ਉੱਥੇ ਪੈਂਦਾ ਰਹਿੰਦਾ ਉਹਦੇ ਨਾਲ, ਜੇ ਮੌਸਮ ਚੇਂਜ ਹੁੰਦਾ ਰਹਿੰਦਾ ਏ, ਪਤਾ ਨਹੀਂ ਹੈ ਕੁਛ ਵੀ।
ਬਾਈ, ਦੱਸ ਵੀ ਰਹੇ ਵੈਸੇ ਮੀਂਹ। ਹਾਂ,
ਉਹਦੇ ਕਰਕੇ ਵੀ ਐਂ ਜਿਵੇਂ ਆਪਣੀ ਨਾਰਮਲ ਆਹ ਲੋਅਰ ਹੈ ਨਾ, ਇਹੋ ਜਿਹੀ ਇੱਕ ਲੈ ਲਈਏ।
ਓਕੇ। ਹਾਂ ਹਾਂ,
ਹੁਣ ਦੋ ਮੋਟੀਆਂ ਏ, ਦੋ ਤਿੰਨ ਕੱਛੇ ਆ।
ਚਲ ਆ ਕੰਫਰਟ ਜਿਹਾ ਬੰਦਾ ਕੰਫਰਟ ਜਿਹਾ ਰਹਿੰਦਾ ਮਾੜਾ ਜਿਹਾ, ਹਨਾ।
ਹਾਂ ਵੀ ਬਹੁਤੀ ਠੰਡ ਵੀ ਨਹੀਂ ਲੱਗੂਗੀ, ਬਹੁਤੀ ਗਰਮੀ ਵੀ ਨਹੀਂ ਲੱਗੂਗੀ।
ਬਿਲਕੁਲ। ਚਲੋ ਬਾਈ, ਦੇਖਦੇ ਸਾਡੀ ਯਾਤਰਾ ਰਹੇ ਸਫਲ, ਵਧੀਆ, ਵਾਹਿਗੁਰੂ ਕਰੇ ਮਿਹਰ। ਬਾਕੀ ਜਾ ਕੇ ਤੁਹਾਨੂੰ ਅੱਗੇ ਅੱਗੇ ਜਾਂਦੇ ਜਾਂਦੇ ਵੀ ਦਿਖਾਉਂਦੇ ਜੋ ਰਸਤੇ ਚ ਆਉਂਦੀਆਂ ਚੀਜ਼ਾਂ, ਰਿਵਿਊ ਦਿੰਦੇ ਸਾਰੇ ਇਲਾਕੇ ਦਾ ਵੀ ਕਿੱਦਾਂ ਹੈ ਸਫ਼ਰ, ਕਿੱਦਾਂ ਨਹੀਂ, ਕਿੱਦਾਂ ਕੀਤਾ
ਬਾਕੀ ਤੁਹਾਨੂੰ ਰਿਵਿਊ ਦਿੰਦੇ ਰਹਿਣੇ ਸਾਰੇ ਇਲਾਕੇ ਦਾ। ਹਾਂ
ਬਸ।
ਜਾਵੇ, ਜੋ ਵੀ ਕਿਤੇ ਵੀ ਹੈ ਨਾ, ਜਿੱਥੇ ਸਟੇ ਕਰੀ ਜਾਵੇ।
ਵੀ ਤੁਹਾਨੂੰ ਹਾਂ ਵਧੀਆ ਚੀਜ਼ਾਂ ਦਿਖਾਵਾਂਗੇ ਤੁਹਾਨੂੰ, ਕੋਸ਼ਿਸ਼ ਕਰਾਂਗੇ।
ਚਲੋ ਮਿਲਦੇ ਅੱਗੇ, ਬਾਕੀ ਦਿਖਾਉਂਦੇ ਤੁਹਾਨੂੰ। ਹਾਂ, ਜਿੰਨੀ ਵੱਧ ਤੋਂ ਵੱਧ ਵਧੀਆ ਚੀਜ਼ਾਂ ਹੋ ਸਕੇ ਤੁਹਾਨੂੰ ਹਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂ, ਉੱਦਾਂ ਆਪਾਂ ਕੋਸ਼ਿਸ਼ ਕਰਾਂਗੇ ਦਿਖਾਉਣ ਦੀਆਂ ਤੁਹਾਨੂੰ ਵੀ।
ਕੁਰਾਲੀ ਆ ਗਏ ਅਸੀਂ, ਇੱਕ ਬੰਦਾ ਹੋਰ ਚੱਕਣਾ ਹੁਣ ਉਹ ਸਾਹਮਣੇ ਤੇ। ਚੱਲ ਬਾਈ ਗੁਰਨਾਮ, ਉਧਰ ਮੱਖਣਾ ਲੈ ਬਾਈ,
ਹਾਂ, ਕਰੀ ਤਾਂ ਜੀ ਬਸ।
ਆ ਗਏ ਕੁਰਾਲੀ।
ਹੋਰ ਜੀ ਮਾਮਾ ਜੀ, ਕੀ ਹਾਲ ਹੈ ਜੀ?
ਇਹ ਬੰਦਾ ਲੈ ਕੇ ਜਾਣਾ ਬਾਈ ਅਸੀਂ।
ਸਤਿ ਸ਼੍ਰੀ ਅਕਾਲ ਜੀ।
ਕਿਆ ਚੱਲ ਵਧੀਆ ਜੀ।
ਹੋਰ ਬਾਈ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਆ ਮੁੰਡਾ ਵੀ ਸਾਰੀ
ਲਓ ਬਾਈ, ਇਹਨਾਂ ਦੀ ਚਾਹ ਪੀਣ ਲੱਗੇ ਹੁਣ, ਚਾਹ ਪੀ ਕੇ ਫਿਰ ਤੁਰੀਏ।
ਉਹ ਘਰ ਰੋਟੀ ਖਾ ਲਈ ਤੀ।
ਹੈ
ਭਾਈ ਫੇ ਗਈ ਫੇ ਕੰਮ
ਮੈਂ ਫਾਰਮ ਚ ਕਾਹਨੂੰ ਚਾਹ ਪੀਣੀ, ਉਰੇ ਪੀ ਕੇ ਚੱਲਦੇ।
ਰੋਟੀ ਖਾਧੀ,
ਢਾਈ ਢਾਈ 250।
ਦੁੱਧ 'ਚ ਪੱਤੀ ਪਾਈ ਵੀ।
ਵਿੱਚ ਮਾਲ।
ਦੁੱਧ ਲੱਗ ਜੂਗਾ ਸਾਨੂੰ, ਤਾਂ ਤੁਹਾਨੂੰ ਚਾਹ ਪਿਲਾਉਣੀ ਹੈ। ਦੁੱਧ ਤਾਂ ਤੁਹਾਨੂੰ ਦਿਖਾਣ ਵਾਸਤੇ ਰੱਖਿਆ ਵਾ।
ਤੂੰ ਲਾ ਬਾਈ, ਤੈਂ ਗੱਡੀ ਚਲਾਉਣੀ, ਤੈਂ ਗੱਡੀ ਚਲਾਉਣੀ, ਤੂੰ ਲਾ, ਤੈਨੂੰ ਲੱਗਣਾ ਚਾਹੀਦਾ।
ਹਾਂ
ਅਸੀਂ ਵਾਈਟ ਕਲਰ ਦੀ ਪਾ ਕੇ ਆਇਆ ਟੀ-ਸ਼ਰਟ, ਦੁੱਧ ਦੇ ਨਾਲ ਦੀ ਹੈ।
ਪੁੱਜ ਗਏ ਅਸੀਂ ਫਾਰਮ 'ਚ, ਪੁੱਜ ਗਏ। ਆ ਚੱਲੇ ਆ, ਅੰਦਰ ਸਮਾਨ ਲੋਡ ਕਰਦਾ। ਪੀ ਲੈ ਵੀਰੇ, ਪੀ ਲਿਆ। ਆਹ ਟਰਾਲਾ, ਇਹਦੇ 'ਚ ਲੰਗਰ ਦਾ ਸਮਾਨ ਭਰਨ ਲੱਗੇ। ਇਹ ਜਾਣੀ ਆ। ਆ ਕਰ ਰਹੇ ਸੇਵਾ ਸਾਡੇ ਵੀਰ, ਰੱਸੇ ਰੁੱਸੇ ਪਾਉਣ ਲੱਗੇ ਆ ਉੱਪਰ ਸਮਾਨ ਲੱਦਣਾ। ਆ ਛੋਟਾ ਵੀ ਕਰਨ ਲੱਗਿਆ ਵਾ ਸੇਵਾ। ਆ ਗਿਆ ਰੱਸਾ ਚੱਕੀ। ਹਾਂ ਬਾਈ, ਗਰਮੀ ਲੱਗਦੀ? ਕਹਿੰਦਾ ਗਰਮੀ ਨਹੀਂ ਲੱਗਦੀ। ਚਲੋ ਦਿਖਾਉਂਦੇ ਅੱਗੇ ਬਾਈ ਵੀਡੀਓ। ਭਰ ਰਹੇ ਆ। ਲਓ ਜੀ ਬਾਈ, ਆ ਗਿਆ ਘੋੜਾ, ਇਹ ਵੀ ਲੰਗਰ ਦੀ ਸੇਵਾ ਲਈ ਚੱਲਿਆ। ਇਹ ਜਾਣਾ ਹੈ ਸ੍ਰੀ ਹੇਮਕੁੰਟ ਸਾਹਿਬ, ਜਿਹੜਾ ਲੰਗਰ ਲਗਾਉਣਾ ਉੱਥੇ। ਉਹ ਘੋੜਾ ਹੈ, ਬਾਈ ਟਾਇਰੀ ਘੋੜਾ ਬਾਈ। ਇਹ ਲੰਗਰ ਦੀ ਸੇਵਾ ਲਈ ਚੱਲਿਆ। ਇਹਦੇ ਨਾਲੇ ਨਾਲ ਅਸੀਂ ਜਾਣਾ। ਇਹ ਟਰਾਂਸਪੋਰਟ ਆ ਸਾਰੀ, ਚੜ੍ਹਦੀ ਕਲਾ ਟਰਾਂਸਪੋਰਟ। ਗੱਡੀਆਂ ਗੁੱਡੀਆਂ ਸਾਰੀਆਂ ਧੋਤੀਆਂ, ਜਿੰਨੇ ਵੀ ਗੱਡੀਆਂ ਸਾਰੀਆਂ ਧੋਤੀਆਂ ਮੈਨੂੰ ਲੱਗਦੀ। ਪ੍ਰੀਤ, ਦੇਖ ਲੈ, ਪਾਊਡਰ ਲਵਾਉਣਾ ਬਾਈ।
ਤੂੰ ਲਵਾ ਲਾ, ਸਾਡੇ ਤਾਂ ਲੱਗਿਆ ਵਾ, ਪਤਾ ਹੀ ਨਹੀਂ ਲੱਗਣਾ।
ਹੈਂ
ਉਹ ਵੀ ਪਿੰਡਾਂ 'ਚ ਰਹਿੰਦੇ, ਇੰਨਾ ਕੁ ਕਿਆ ਕਹਿੰਦਾ ਇਹ।
ਹਾਂ।
ਲੈ ਅਮਰਤ, ਇਹ ਤਾਂ ਚਮਕਿਆ ਫਿਰਦਾ ਹੈ, ਦੇਖ ਤਾਂ ਸਹੀ, ਚਮਕਿਆ ਫਿਰ, ਜਿਹੜੀ ਚਿੱਟੀ ਜੀ ਪਾ ਕੇ ਆਇਆ ਟੀ-ਸ਼ਰਟ, ਜਿੱਦਾਂ ਵਿਆਹ ਨੂੰ ਚੱਲਿਆ।
ਇਹ ਤਾਂ ਅੱਜ ਹੈ, ਇਹ ਤਾਂ ਅੱਜ ਹੈ ਜਿਹੜੇ ਚੱਲੇ ਆ। ਬਾਬੇ ਨੇ ਪਹਾੜਾਂ ਵਾਲੇ ਦਾ ਪ੍ਰੋਗਰਾਮ ਬਣਾਇਆ। ਇਹ ਤਾਂ ਹੀ ਸਸਤੀ ਪਾਈ ਵੀ ਕਦੇ ਵੀ ਲਿਬੜ ਸਕਦੀ ਹੈ, ਕਿਤੇ ਵੀ ਰੱਖ ਸਕਦੇ ਅਸੀਂ।
ਲਿਬੜਦਾ ਜੀ। ਲੈ ਬਾਈ, ਉਹ ਪਾਣੀ ਛਿੜਕਦਾ ਬਾਈ, ਕਹਿੰਦਾ ਗਰਮੀ ਬਹੁਤ ਆ,
ਉਹ ਪ੍ਰੈਸ਼ਰ ਜਿਹਾ ਨਾ ਮਰਾ ਲਿਓ ਆਪਣੇ ਪਰ ਨੂੰ।
ਗਰਮੀ ਬਹੁਤ ਆ।
ਪਾਟਾ ਜਿਹੜਾ ਪੈਪ।
ਚੱਲ ਲੈ ਬਾਈ ਪ੍ਰੀਤ,
ਜੇਬ ਤਾਂ ਕੱਢਣਾ ਹੀ ਆ।
ਚੱਕ ਲਓ, ਚੱਕ ਲਓ, ਕਾਹਦਾ ਚੱਕਿਆ ਨਹੀਂ ਕੋਈ ਲਾਓ।
ਕਿੱਥੇ ਚੜਾਉਣਾ ਹੈ ਦੱਸ ਦੇ ਬਸ।
ਅੱਜ ਤਾਂ ਕਰ ਲੈ ਸੇਵਾ।
ਕੈਂਟਰ 'ਚ ਰੱਖਣਾ ਬਾਈ, ਕੈਂਟਰ 'ਚ ਕਿੱਥੇ ਆ ਜਾਣਾ?
ਇਹਨੇ ਜ਼ੋਰ ਨਾ ਮਾਰੀ, ਟੁੱਟ ਜਾਣਾ ਜਦੇ।
ਕੈਂਟਰ 'ਚ ਮੂਹਰੇ ਪੂਰੀ ਰੱਖ ਲਓ ਉਹਨੇ, ਫਿਰ ਰੱਖ ਲੈਂਦੇ।
ਸ਼ਰਤ ਲਾ ਲਾ। ਮੈਂ ਤਾਂ ਦੱਸਤੀ ਗੱਲ।
ਆ ਦੇਖੇ, ਬਚਾ ਕੇ ਰੱਖਿਓ ਬਾਈ। ਕੱਲ ਤਾਂ ਚੱਕਿਆ ਨਹੀਂ, ਕੱਲ ਬਲੌਗ ਪਰ ਜ਼ੋਰ ਦਿੱਤਾ ਪਤਾ ਇਹਨੇ, ਕੱਲ ਇਹਦੇ ਬਲੌਗ ਪਰ ਜ਼ੋਰ ਦਿੱਤਾ ਪਤਾ ਬਾਈ।
ਪਹਿਲਾਂ ਚੱਕ ਲਿਆ, ਹੁਣ ਨਹੀਂ ਕਹਿ ਸਕਦਾ।
ਛੋਟੇ ਵੀਰ ਆ ਗਏ, ਛੋਟੇ ਵੀਰ ਜੀ ਆ ਗਏ।
ਮਾਂ, ਮੁਝੇ ਇੰਨਾ ਖੂਬਸੂਰਤ ਕਿਉਂ ਬਣਾਇਆ?
ਹੋਰ ਜੀ।
ਬਸ ਜੇ ਕਿਸੇ ਮੇਰੇ ਵੀਰ ਭਾਈ ਨੂੰ ਆ ਨਕਸ਼ਾ ਦੇਖ ਲਓ, ਇਹ ਹਿਸਾਬ ਨਾਲ ਆ ਜਿਓ। ਠੀਕ ਹੈ ਜੀ,
ਹਾਂਜੀ, ਦੇਖ ਲਓ ਬਈ ਨਕਸ਼ਾ
ਪਲਾਸ ਨਾ ਧੁੱਪ
ਧਿਆਨ ਨਾਲ ਆਉਣਾ ਮੇਰੇ ਵੀਰੋ, ਪਹਾੜੀ ਇਲਾਕਾ ਏ, ਹੁੱਲੜਬਾਜੀ ਕਰਨੀ ਨਹੀਂ, ਮਹਾਰਾਜ ਦੇ ਆਪਣੇ ਦਰਸ਼ਨ ਕਰਨੇ, ਬਹੁਤ ਪਿਆਰ ਨਾਲ ਆਉਣਾ ਸਾਰੀ ਸੰਗਤ ਨੇ।
ਗੁਰਦੁਆਰਾ ਪੌਂਟਾ ਸਾਹਿਬ ਤੋਂ।
ਜੋਸ਼ੀ ਮਠ ਤੋਂ ਪਹਿਲਾਂ ਆਪਣਾ ਲੰਗਰ ਹੈ, ਸਾਰੀ ਸੰਗਤ ਨੇ ਰੁਕ ਕੇ ਜਾਣਾ, ਪ੍ਰਸ਼ਾਦਾ ਪਾਣੀ ਛਕ ਕੇ ਦਰਸ਼ਨ ਆਪਣੇ ਦੇ ਕੇ ਵੀਰਾ, ਸਾਰੇ ਮੇਰੇ ਵੀਰ ਭਰਾ ਨੇ ਰੁਕ ਕੇ ਜਾਣਾ।
ਆਹੋ ਜਲੇਬੀਆਂ ਵਾਲਾ
ਠੀਕ ਹੈ ਜੀ, ਧਿਆਨ ਨਾਲ ਆਪਣਾ ਆਇਓ ਮੇਰਾ ਵੀਰੋ, ਪਹਾੜੀ ਇਲਾਕਾ ਏ
ਮੀਂਹ ਗਿਣੀ ਜੇ ਆਪਣਾ ਰੋਕ ਲਿਆ ਕਰੋ,
ਬਹੁਤ। ਹਾਂ, ਮੀਂਹ ਕਣੀ ਦਾ ਔਖਾ ਹੋ ਜਾਂਦਾ ਜੇ ਭਾਈ ਮੀਂਹ ਲੱਗ ਗਿਆ ਪੈਣ। ਮੋਟਰਸਾਈਕਲ ਵਾਲੇ ਵੀਰਾਂ ਨੂੰ ਬੇਨਤੀ ਹੈ, ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਉੱਥੇ ਰੁਕ ਜਾਓ, ਕੋਈ ਕਾਹਲੀ ਨਾ ਕਰਿਓ ਵੀ ਤੁਸੀਂ ਭੱਜੇ ਵੀ ਆਏ ਜਾਂ ਜਾ ਰਹੀ ਅੱਗੇ ਜਾ ਰਹੀ ਹੈ ਨਾ।
ਰੁਕ ਜਾਓ ਬਸ। ਗੱਡੀ ਵਾਲਾ ਬੰਦਾ ਉੱਪਰ ਤੇ ਜਿਹੜਾ ਉਤਰਦਾ ਨਾ, ਉਹ ਨਹੀਂ ਫਿਰ ਦੇਖਦਾ ਹੈਗਾ।
ਹਾਂ ਬਿਲਕੁਲ ਬਿਲਕੁਲ।
ਮੋਟਰਸਾਈਕਲ ਵਾਲੇ ਬੰਦੇ ਨੂੰ
ਹਾਂ,
ਦੋ ਤਿੰਨ ਜਿਹੜੇ ਬਟੇ ਜਿਹੇ ਪੈ ਜਵੇ।
ਝੰਡੇ ਲੱਗ ਰਹੇ, ਲੈ ਨਿਸ਼ਾਨ ਸਾਹਿਬ ਝੂਲਦੇ ਬਾਈ ਟਿੱਕਿਆਂ ਪਰ। ਧੁੱਪਾਂ ਪੂਰੀਆਂ, ਧੁੱਪਾਂ ਬਹੁਤ ਆ ਬਾਈ। ਇਸ ਅੱਜ ਜਾਣੀਆਂ 4 ਗੱਡੀਆਂ। ਉਹ ਘੋੜਾ ਤਿਆਰ ਹੋ ਗਿਆ ਬਾਈ, ਲੋਡ ਹੋ ਗਿਆ ਸਮਾਨ, ਉਹ ਹਲਵਾਈ ਬੈਠੇ ਸਾਹਮਣੇ।
ਬਸ ਠੀਕ ਹੈ, ਹੁਣ ਲਵਾ ਦੇਣਾ ਆਪਣੀ ਨੂੰ ਵੀ।
ਗੱਡੀ ਨੂੰ
ਵਰਨਾ ਉਹ ਅੰਦਰ ਪਏ ਝੰਡੇ ਤਾਂ ਬਹੁਤ।
ਵਰਨਾ ਨੂੰ
ਬਸ ਠੀਕ ਹੈ।
ਲਵਾ ਕੇ ਫਿਰ ਤਾਂ ਠੀਕ ਹੈ, ਝੰਡੇ ਵਾਲੇ ਤਾਂ ਪਤਾ ਲੱਗ ਜੂਗਾ। ਗੱਡੀਆਂ ਇਕੱਠੀਆਂ ਹੀ ਜਾਣੀਆਂ ਸਾਰੀਆਂ।
ਹਾਂ, ਸਾਰੀਆਂ ਨਹੀਂ, ਚਾਰ ਕੀ ਜਾਣੀ। ਸੁਪ੍ਰੀਤ
ਲਓ ਬਾਈ, ਹੋ ਗਈ ਤਿਆਰੀ ਜਾਣ ਦੀ। ਕਿੰਨਾ ਟਾਈਮ ਹੋ ਗਿਆ ਪ੍ਰੀਤ ਖੜੇ?
1:50।
1:50 ਹੋ ਗਏ ਖੜਿਆਂ ਨੂੰ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਤਿਆਰੀ ਕਰਦੇ ਕਰਦੇ ਨੂੰ?
ਤਿਆਰੀ ਕਰਦਿਆਂ ਨੂੰ ਵੱਧ ਟਾਈਮ ਹੋ ਗਿਆ।
ਹਾਲੇ ਰਾਤ ਦਾ ਹੀ ਤਿਆਰ ਤਾਂ ਘੋੜਾ ਭਰਿਆ ਵਾ ਤਾ ਸਮਾਨ ਦਾ ਸਾਰਾ, ਰਾਸ਼ਨ ਦਾ।
ਹਜੇ ਲੱਗਦਾ ਘੰਟਾ ਖੰਡ ਹੋਰ ਲੱਗੂ।
ਫੇਰ ਲੱਗ ਗਿਆ ਟਾਈਮ, ਲੱਗ ਜਾਣਾ ਹਾਲੇ। ਬਸ ਆਹ ਬੋਰਡ ਲਾ ਕੇ ਤਿਆਰੀ ਆ, 2 ਮਿੰਟ ਲੱਗਣੇ ਬੋਰਡ ਨੂੰ।
ਡੈਨਾ ਲਾ
ਸਵੇਰ ਦੇ ਰੈਡੀ ਹੋ ਕੇ ਆਏ ਵੇ ਆ ਵੀਰ ਜੀ, ਤਿਆਰ ਸ਼ਿਆਰ ਹੋ ਕੇ ਆਏ, ਕਹਿੰਦਾ ਕੋਟ ਪੈਂਟ ਪਾਉਣਾ
ਕੱਲ ਦਿਖਾ ਰਿਹਾ ਤੈਨੂੰ ਮੈਂ ਬਾਈ ਚ ਕੋਟ ਪੈਂਟ ਲਈ ਚੱਲਦੇ ਆ।
ਪ੍ਰੀਤ ਨੂੰ।
ਨਹੀਂ, ਇਹਨੇ ਪਾਉਣਾ ਤਾਂ ਬਾਈ, ਮੈਂ ਤਾਂ ਲੋਰਾਂ ਵਾਲਾ ਹੀ ਆ। ਤੇ ਮੈਂ ਤਾਂ ਤੈਂ ਵੀ ਪੈਂਟ ਸ਼ਰਟ ਲਈ ਵੀ ਆ, ਇਹਨੇ ਵੀ।
ਮੈਂ ਤਾਂ ਇਹਦੇ ਬੂਟ ਖਲਾਏ ਆ।
ਨਹੀਂ ਤਾਂ ਬੂਟਾਂ
ਲੈ ਬਈ ਚੱਪਲਾਂ 'ਚ ਹੀ ਹੋਏ ਵੇ ਆ ਵੀਰ ਜੀ। ਕਿਹੜੇ ਕਲਰ ਦੇ ਬੂਟ ਤੇ?
ਚਿੱਟੇ ਚਿੱਟੇ
ਚਿੱਟੇ ਰੰਗ ਦੇ ਬੂਟ ਪਾ ਕੇ ਆਇਆ ਵਾ।
ਭੁੱਬੜ ਵਰਗੇ।
ਚਿੱਟੇ ਚਿੱਟੇ।
ਨਹੀਂ, ਇਹਨੇ ਮੇਰੇ ਬਰਾਊਨ ਕਲਰ ਦੇ ਕਰਾਉਣੇ ਤੇ ਨਾ।
ਜੇ ਸਾਗ ਮਿੱਟੀ
ਜਿਹੜੇ ਦਾ ਹੁਣ ਉਹਨੇ ਮਿੱਟੀ ਹੈ।
ਆ ਬਾਈ। ਬਸ ਹੁਣ ਤਿਆਰੀ ਆ, ਹੌਸਲਾ ਜਿਹਾ ਹੋ ਗਿਆ ਸਾਰਿਆਂ ਨੂੰ। ਮਸੀ ਸਮਾਨ ਰੱਖ ਹੋਇਆ, ਪੌੜੀ ਪੂੜੀਆਂ ਨੂੰ ਹੱਥ ਨਹੀਂ ਲੱਗਦਾ ਬਾਈ। ਉਹ ਬਾਬਾ ਜੀ ਕਰਨ ਲੱਗੇ ਅਰਦਾਸ ਯਾਤਰਾ ਦੀ, ਤੇ ਸਾਰੀ ਸੰਗਤ ਹੈ ਜਿਹਨਾਂ ਨੇ ਜਾਣਾ। ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬੱਤ ਖਾਲਸਾ ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ। ਲਓ ਲਓ ਜੀ ਬਾਈ, ਚਾਲੇ ਪੈਣ ਲੱਗੇ।
ਚੱਲ ਬਿੱਲੇ ਤੋਰ, ਜਕਾਰਾ ਛੱਡੀ ਆ।
ਚੱਲ ਵੀਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਸੰਗਤ ਜੀ, ਪੈ ਗਏ ਚਾਲੇ।
ਉਹ ਤੋਰ, ਉਹ ਤੋਰ ਯਾਰ।
ਲੈ ਬਈ ਆ ਗਈਆਂ।
ਸਾਰੇ ਖਰਾਬ ਕਰਦਾ।
ਸਤਿ ਸ੍ਰੀ ਅਕਾਲ। ਲੈ ਬਈ ਸਤਿ ਸ੍ਰੀ ਅਕਾਲ। ਲਓ ਬਈ ਤੁਰ ਪਈਆਂ ਤੇ ਖੜ ਗਏ ਅਸੀਂ। ਗੱਡੀ ਨੂੰ ਲਾਉਣ ਲੱਗੇ ਬੈਲਟਾਂ, ਨਿਕਲੇ ਕੋਲ ਖੜੇ ਆ, ਉਰੇ ਲਾਉਣ ਲੱਗੇ ਬੈਲਟਾਂ ਟਰਾਲੇ ਨੂੰ ਵੀ ਸਮਾਨ ਹਿੱਲੇ ਹੁੱਲੇ ਨਾ। ਬਾਕੀ ਅੱਗੇ ਤੁਹਾਨੂੰ ਪਤਾ ਵੀ ਚਲਾਨ ਚਲੂਨ ਦਾ ਵੀ ਹੁੰਦਾ ਚੱਕਰ, ਪਰ ਅੱਗੇ ਜਾਣਾ ਹੁਣ ਸਪੀਡ 'ਚ, ਚੜਾਈਆਂ ਚੜੂਈਆਂ 'ਚ ਵੀ ਹੋਣਾ ਵੀ ਸਮਾਨ ਨਾ ਹਿੱਲੇ, ਇੱਧਰ ਉੱਧਰ ਨਾ ਹੋਵੇ। ਇੱਥੇ ਕੋਲ ਲਾਉਣ ਲੱਗੇ ਹੁਣ ਬੈਲਟਾਂ ਲਾ ਰਹੇ ਆ। ਆਹ ਦੂਸਰੀ ਗੱਡੀ ਵੀ ਆ ਗਈ ਪਿੱਛੇ ਆਪਣੀ। ਇੱਕ ਸਾਰੇ ਬੈਠੇ ਸਾਡੇ ਹਲਵਾਈ ਵੀਰ ਜਿੰਨੇ ਵੀ, ਉਹ ਪਿੱਛੇ ਖੜੀ ਇੱਕ ਗੱਡੀ ਆ ਸਾਡੇ ਵਾਲੀ ਗੱਡੀ।
ਅਸੀਂ ਰੁਕੇ ਹੁਣ ਯੂਪੀ 'ਚ, ਮਾਨਵ ਢਾਬਾ। ਇੱਥੇ ਹੁਣ ਚਾਹ ਪਾਣੀ, ਕੁਝ ਖਾਣਾ ਪੀਣਾ।
ਹੋ ਗਏ 50 ਬੰਦੇ ਆਪਾਂ।
ਹਾਂ ਹੋਣੇ ਬਾਈ 50 ਬੰਦੇ ਤਾਂ ਹੋਣੇ ਆਰਾਮ ਕਰ। ਹੁਣ ਦੇਖਦੇ ਇੱਥੇ ਚਾਹ ਪਾਣੀ। ਹਾਂ ਬਾਈ ਕਿੱਦਾਂ ਝੂਟੇ ਲੈ ਰਿਹਾ
ਝੂਟੇ ਦਵਾ ਰਹੇ ਆ, ਝੂਟੇ ਦਵਾ ਰਹੇ ਆ।
ਹੁਣ ਇੱਥੇ ਚਾਹ ਪਾਣੀ ਪੀਣਾ।
ਬਹਿੰਦਾ ਨਹੀਂ ਹੈਗਾ ਇਹ, ਡਰਦਾ ਬਹੁਤ ਆ। ਸਿੱਧਾ ਬੈਠ ਪੁੱਤ।
ਬਾਬੇ ਕਿੰਨਾ ਆ ਗਿਆ ਆਪਾਂ ਨੂੰ? 200 ਕਿਲੋਮੀਟਰ ਆ ਗਏ ਹੈ ਨਾ।
ਹਾਂ, 200 ਆਏ ਆ। ਫਿਰ ਖੜੇ ਵੀ ਆਪਾਂ ਝੰਡੇ ਝੁੰਡੇ ਲਾਉਣ ਨੂੰ।
ਹਾਂ ਬਈ ਖੜੇ ਵੀ ਆ, ਗੱਡੇ ਗੁੱਡੇ ਤਿਆਰ ਕਰਨੇ ਨਾ। ਲੈ ਬਾਈ ਇਹ Manav Dhaba, pure veg, pure veg, pure veg ਪਰੇ ਰੁਕਣਾ ਤਾਂ ਆਪਾਂ ਨੂੰ।
Pure veg.
ਉਰੇ ਹੁਣ ਚਾਹ ਪਾਣੀ ਪੀਉਂਗੇ। ਜਿੰਨੇ ਵੀ ਸਾਡੀ ਸੰਗਤ ਸਾਰੀ ਰੁਕ ਗਈ ਹੈ ਪਿੱਛੇ। ਆਹ ਸਾਡੀਆਂ ਗੱਡੀਆਂ ਖੜੀਆਂ ਦਿਖਾ ਰਹੇ ਨੇ ਸਾਨੂੰ ਸਾਰੇ। ਹੁਣ ਮੂੰਹ ਹੱਥ ਪੈਰ ਧੋ ਕੇ ਫਿਰ ਚਾਲੇ ਪਾਏ ਜਾਣਗੇ ਅੱਗੇ, ਫਿਰ ਚਾਲੇ ਅੱਗੇ।
ਉਹਦਾ ਕੋਈ ਫਾਇਦਾ ਨਹੀਂ।
ਇੱਧਰ ਕੁਸ਼ਤੀ ਹੋ ਰਹੀ, ਕਹਿੰਦੇ ਥੱਕ ਰਿਲੈਕਸ ਹੋਣਾ, ਤੇ ਹਾਸੀਆਂ ਖੇਡੀਆਂ ਹੋਣ ਲੱਗ ਜਾਂਦੀਆਂ ਸਾਡੀਆਂ।
ਦਹੀਂ ਪੈਣੀ ਆ।
ਇਹ ਬਈ ਡਰਾਈਵਰ ਆ,
ਨਹੀਂ ਹੁੰਦੇ।
ਆ ਖੜ ਗਈਆਂ। ਬਾਕੀ ਚਲੋ ਅੱਗੇ ਮਿਲਦੇ ਤੁਹਾਨੂੰ, ਦਿਖਾਉਂਦੇ ਤੇ ਚਾਹ ਪਾਣੀ ਪੀ ਕੇ ਤੁਰ ਕੇ ਚੱਲਦੇ।
ਤੇ
ਲੋ ਬਾਈ ਅਸੀਂ ਰੁੜਕੀ ਟੱਪਿਆ ਏ ਹਰਿਦੁਆਰ ਤੇ, ਮੇਰੇ ਖਿਆਲ ਚ 20-22 ਕਿਲੋਮੀਟਰ ਪਿੱਛੇ ਹੋਣੇ ਆਪਾਂ ਨੂੰ।
ਹਾਂ, ਇੰਨਾ ਕਿ ਹੋਊਗਾ ਬਸ।
ਹਾਂ, ਥੋੜਾ ਹੀ ਪਿੱਛੇ ਆ।
20-22। ਮੀਂਹ ਲੱਗਿਆ ਵਾ ਕਾਫੀ
ਬਹੁਤ ਔਖਾ ਯਾਰ, ਤੂੜੀ ਇਹ ਹਿਸਾਬ ਨਾਲ ਚੱਲਦੀ ਤੀ ਬਾਬੇ, ਜਿਹੜੀਆਂ ਸਾਈਡਾਂ ਤੇ ਟੀਨਾਂ ਲੱਗੀਆਂ ਹੋਈਆਂ ਆਏ ਹੁੰਦੀਆਂ ਬਾਹਰ ਨੂੰ।
ਵੀ, ਟੀਨਾਂ ਇਹ ਫਟੀਆਂ ਪਿੱਛੇ ਨਿਕਲੀਆਂ ਵੀ ਬਾਹਰ ਨੂੰ ਹਨਾ। ਬਾਕੀ ਬਾਈ ਮੋਟਰਸਾਈਕਲ ਵਾਲੇ ਜ਼ਰੂਰ ਵੀਰ ਧਿਆਨ ਦੇਣ
ਵੀ ਜਿੱਥੇ ਮੀਂਹ
ਉਹਨਾਂ ਨੂੰ ਜ਼ਿਆਦਾ ਖਤਰਾ ਯਾਰ।
ਵੀ, ਰੁਕ ਜਾਓ ਬਾਈ, ਰੁਕ ਜਾਓ।
ਮਿਲਦਾ ਰੁਕ ਜਾਓ, ਸਟੇ ਕਰ ਲਓ, ਸਾਈਡ ਪਰ ਰੁਕ ਜਾਓ, ਕੋਈ ਚੱਕਰ ਨਹੀਂ ਵੀਰ, ਵੀ ਰਿਕਸ ਨਾ ਲਓ ਇਹ ਚੀਜ਼ 'ਚ ਯਾਰ।
ਬਿਲਕੁਲ ਬਾਈ ਬਿਲਕੁਲ,
ਯਾਰ, 5-10 ਮਿੰਟ ਦਾ ਕੁਝ ਫਰਕ ਨਹੀਂ ਪੈਂਦਾ ਹੈਗਾ।
ਬਿਲਕੁਲ ਬਾਈ ਬਿਲਕੁਲ,
ਤਾਂ ਹੈ ਹੀ ਹੈ।
ਠੀਕ ਨਹੀਂ? ਐਨ ਆਪਣਾ ਸੇਫ ਚੱਲੋ, ਸਭ ਤੋਂ ਵਧੀਆ ਹੈ।
ਬਿਲਕੁਲ ਬਾਈ,
ਨਾਲੇ ਵੀਰੇ ਜਿਹਨੇ ਆਉਣਾ ਆਪਣੀਆਂ ਬਰਸਾਤੀਆਂ ਲੈ ਕੇ ਆਓ, ਬੈਗ ਆਪਣੇ ਹਨੀ ਬੜੇ ਲਿਫਾਫੇ ਲਪੇਟ ਕੇ ਰੱਖੋ।
ਲੈ ਕੇ ਆਓ ਜ਼ਰੂਰ,
ਅਸੀਂ ਪਿਛਲੇ ਸਾਲ ਮੋਟਰਸਾਈਕਲਾਂ 'ਤੇ ਆਏ ਤੇ ਦੋ ਦੋ ਲਿਫਾਫਿਆਂ 'ਚ ਅਸੀਂ ਬੈਗ ਲਪੇਟੇ ਵੇ ਤੇ ਫਿਰ ਵੀ ਪਾਣੀ ਵਿੱਚ ਜਾਂਦਾ ਤਾ,
ਔਖਾ ਹੋ ਜਾਂਦਾ ਬਹੁਤ। ਜਿਹੜੇ ਵੈਸੇ ਵੀ ਫੈਮਲੀਆਂ ਕਰਾਉਂਦੇ ਬਾਈ ਮੋਟਰਸਾਈਕਲਾਂ ਤੇ, ਉਹ ਜ਼ਿਆਦਾ ਔਖਾ ਹੈ।
ਔਖਾ। ਆਪਣੇ ਇੱਧਰ ਚਮਕੌਰ ਸਾਹਿਬ ਤੇ ਬੱਸ ਆਉਂਦੀ ਆ ਯਾਰ, 3500 ਰੁਪਇਆ,
ਅੱਛਾ ਉਹ ਚੰਗੀ ਹੈ ਬਾਈ।
ਉਹ ਚੰਗੀ ਆ ਫੈਮਿਲੀ ਨਾਲ ਜਿਹਨੇ ਆਉਣਾ।
ਬਿਲਕੁਲ ਬਾਈ ਬਿਲਕੁਲ ਬਿਲਕੁਲ। ਬਾਕੀ ਸਾਡਾ
3500 ਰੁਪਇਆ ਹੋਰ ਵੀ ਗੁਰਦੁਆਰੇ ਘੁਮਾਉਂਦੀ ਹੈ, ਕੱਲਾ ਹੇਮਕੁੰਟ ਸਾਹਿਬ ਹੀ ਨਹੀਂ।
ਓਕੇ,
ਹਾਂ, ਹੋਰ ਵੀ ਕਈ ਜਿਹੜੇ ਵੀ ਰਸਤੇ 'ਚ ਗੁਰਦੁਆਰੇ ਸਾਹਿਬ ਆਉਂਦੇ ਆ, ਉਹਨਾਂ 'ਚ ਵੀ ਜਾਂਦੇ ਆ।
ਚਲੋ ਬਾਕੀ ਜਿਹੜੇ ਸਾਡੇ ਰਸਤੇ 'ਚ ਆਏ, ਜਿੱਥੇ ਜਿੱਥੇ ਆਪਾਂ ਰੁਕੇ ਜ਼ਰੂਰ ਦਿਖਾਵਾਂਗੇ ਹਨਾ।
ਉਹ ਤੁਹਾਨੂੰ ਜ਼ਰੂਰ ਦਿਖਾਉਂਗੇ। ਇੱਥੇ ਹੁਣ ਸਾਡੀ ਅਜੇ ਸਟੇ ਦਾ ਕੋਈ ਪੱਕਾ ਨਹੀਂ ਹੈਗਾ, 12 ਵੱਜ ਚੱਲੇ।
ਪੱਕਾ ਨਹੀਂ ਹੈ ਹਲੇ, ਹਰਿਦੁਆਰ ਪੁੱਜ ਕੇ ਪਤਾ ਲੱਗੂਗਾ।
ਪਲਾਨ ਤਾਂ ਆਪਣਾ ਰਿਸ਼ੀਕੇਸ਼ ਦਾ ਯਾਰ, ਜਿਹੜੀ ਗੱਲ ਹੋਈ ਸੀ।
ਰਿਸ਼ੀਕੇਸ਼ ਦਾ, ਹਾਂ।
ਬਾਕੀ ਉਹਦੇ ਬਾਅਦ ਦੇਖਦੇ ਹਾਂ ਕਿੰਨਾ ਕੁ ਸਫ਼ਰ ਨਿਕਲਦਾ।
ਹਾਂ ਵੀ ਜੇ ਰੁਕੇ ਰੋਟੀ ਪਾਣੀ ਖਾਣ ਰੁਕੂਗੇ ਮੇਰੇ ਹਿਸਾਬ ਨਾਲ
ਰੁਕੋਗੇ, ਹਾਂ,
ਹਾਂ।
5-6 ਵਜੇ ਫੇਰ ਤੁਰ ਪੈਣਾ ਇਹਨਾਂ ਨੇ।
ਕਿਉਂਕਿ ਰਾਤੇ ਰਾਤ ਚੱਲਣਾ ਟਰਾਲਾ ਬੜਾ ਘੋੜਾ। ਪਿੱਛੇ ਸਾਡਾ ਰੁੜਕੀ ਤੇ ਥੋੜਾ ਜਿਹਾ ਅੱਗੇ ਆ ਕੇ ਪੁਲ ਕਰਿਆ ਤਾਂ ਬੰਦ, ਨੋ ਐਂਟਰੀ।
ਹਾਂ, ਇਸ ਵਾਰ ਬਾਈ ਉਹ ਬੰਦ ਕਰਤਾ ਬੜੇ ਉਹਦੇ ਕਰਕੇ, ਬੜੇ ਘੋੜੇ ਘੋੜਿਆਂ ਕਰਕੇ।
ਹਾਂ, ਤਾਂ ਕਰਕੇ ਸਾਡੀਆਂ ਤਿੰਨ ਗੱਡੀਆਂ ਦੂਜੀ ਸਾਈਡ ਨੂੰ ਘੁੰਮ ਕੇ ਆ ਰਹੀਆਂ, ਹੁਣ ਅੱਗੇ ਮਿਲੂਗੀਆਂ ਸਾਨੂੰ।
ਹਾਂ, ਉਹ ਮੇਨ ਰੋਡ ਨੂੰ ਬਾਹਰੇ ਬਾਹਰ ਆਉਂਗੀਆਂ ਫਿਰ ਘੁੰਮ ਕੇ। ਹੁਣ
ਦੋ ਸਾਡੀਆਂ ਪਿੱਕਾ ਤੇ ਇੱਧਰ ਵਰਨਾ ਸਾਡੀ ਜਾ ਰਹੀ ਹੈ।
ਅਸੀਂ ਜਾ ਰਹੇ ਹਾਂ, ਉਹ ਦਿਖਾ ਦੇ ਮਾੜਾ ਜਿਹਾ, ਮੀਂਹ ਪੈਂਦਾ ਦਿਖਾ ਦੇ ਬਾਈ, ਜ਼ਰੂਰੀ ਹੈ
ਅਸੀਂ ਅੱਗੇ ਰਸਤਾ ਅਸੀਂ ਵੀ ਦੇਖ, ਹਾਂ, ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਮੀਂਹ ਪੈਂਦਾ, ਟ੍ਰੈਫਿਕ ਵੀ ਹੈ ਕਾਫੀ, ਮੀਂਹ ਕਰਕੇ ਹੋਈ ਵੀ ਲੱਗਦਾ ਮੈਨੂੰ ਰਸ਼ ਰੁਸ਼ ਹੈ ਨਾ।
ਬਹੁਤ ਹੈ ਯਾਰ।
ਚੱਲ ਸਾਡੇ ਨਾਲ ਇੱਕ ਹੋਰ ਵੀ ਆ, ਅਸੀਂ ਵਰਨਾ ਲੈ ਕੇ ਜਾ ਰਹੇ ਹਾਂ, ਸਭ ਤੋਂ ਨੀਵੀਂ ਗੱਡੀ।
ਸਭ ਤੋਂ ਨੀਵੀਂ ਗੱਡੀ।
ਠੀਕ ਆ।
ਹਾਂ, ਲਓ ਜੀ, ਰੋਟੀ ਖਾਣ ਲਈ ਰੁਕ ਗਏ ਅਸੀਂ ਹੁਣ ਗੁਰੂ ਨਾਨਕ ਢਾਬਾ। ਇਹ ਸਾਰੇ ਸਾਡੇ ਬੰਦੇ ਆ ਜਿੰਨੇ ਵੀ ਲੰਗਰ ਦੀ ਸੇਵਾ ਵਾਲੇ ਆ, ਇੱਥੇ ਰੁਕੇ ਆ ਹੁਣ। ਬਸ ਚੱਲੇ ਹੁਣ। 40 ਤੇ 45 ਜਾਣੇ ਸਾਡੇ ਬੰਦੇ ਸਾਰੇ ਅੰਦਰ ਇਹ ਹੈਗੇ ਨੇ ਬੰਦੇ। ਬਸ ਹੁਣ ਅੱਜ ਇਹ ਅਸੀਂ ਰੁਕੇ ਹੁਣ ਹਰਿਦੁਆਰ, ਹਰਿਦੁਆਰ ਰੁਕੇ ਆ ਥੋੜਾ ਜਿਹਾ ਪਹਿਲਾਂ ਹੀ ਆ ਹਰਿਦੁਆਰ ਤੋਂ ਵੈਸੇ ਤਾਂ। ਉਰੇ ਹੁਣ ਲੰਗਰ ਛਕ ਕੇ, ਰੋਟੀ ਰਾਟੀ ਖਾ ਕੇ ਫਿਰ ਨਿਕਲਣਗੇ ਚਾਹ ਚੂਹ ਪੀ ਕੇ। 40 ਜਾਣੇ ਆ ਜਿੰਨੇ ਵੀ
ਲਓ ਬਈ, ਅੰਦਰ ਆ ਤੂੰ। ਪੂਰੀ ਬੁੱਕ ਕਰੀ ਵੀ ਅਸੀਂ। ਕਰਾਤੀ। ਹਾਂ, ਅਸੀਂ ਜਾ ਕੇ ਰਕਾਈ ਆ ਜਾ ਵੀਰੇ, ਹੁਣ ਕੰਮ ਜਾਊਗਾ। ਬਾਥਰੂਮ ਸਾਰੇ ਭਰੇ ਉਧਰ, ਉਹ ਪਰਲੀ ਨਾ ਖੜ ਗਈਆਂ ਦੋ। ਇਹ ਬੰਦੇ ਹੈਗੇ ਕਾਫੀ ਬਾਈ। ਦਿੱਕਤ ਤੁਰਿਆ ਆਉਂਦਾ ਬੜੇ।
ਦਾ ਛਕਣ ਲੱਗੇ ਅਸੀਂ। ਆ ਬੈਠ ਗਏ ਅਸੀਂ, ਆ ਬੈਠ ਕੇ ਸਾਰੇ ਸਾਰੇ ਜਿੰਨੀ ਵੀ ਸੰਗਤ ਆ ਸਾਰੀ ਬੈਠ ਗਈ। ਪੂਰੀ ਬੁੱਕ ਕਰਿਆ ਵਾ ਸਾਡੇ, ਸਾਰੇ ਬੈਠ ਗਏ ਨੇ ਤੇ ਛਕਾ ਰਹੇ ਨੇ ਪ੍ਰਸ਼ਾਦਾ, ਆ ਪਲੇਟਾਂ ਪਾ ਰਹੇ ਨੇ। ਹੁਣ ਛਕ ਕੇ ਪ੍ਰਸ਼ਾਦਾ ਉਰੇ ਤੇ ਫਿਰ ਆਪਾਂ ਨੂੰ ਕਿਤੇ ਸਟੇ ਕਰਨੀ ਆ ਹੁਣ,
ਦੇਖਦੇ ਸ਼ਾਇਦ, ਮੈਨੂੰ ਨਹੀਂ ਲੱਗਦਾ,
ਕਿਉਂਕਿ ਰਾਤ ਰਾਤੇ ਗੱਡੀ ਚੱਲਣੀ, ਬੜਾ ਟਰਾਲਾ ਤਾਂ ਰਾਤੇ ਰਾਤੇ ਚੱਲਣਾ ਘੋੜਾ ਹਨਾ।
ਮੈਨੂੰ ਲੱਗਦਾ ਨਹੀਂ ਵੀ ਸਟੇ ਕਰੂੰਗੇ ਇਹ।
ਹਾਂ, ਤਾਂ ਹੀ ਹੁਣ ਪ੍ਰਸ਼ਾਦਾ ਛਕ ਕੇ ਅੱਗੇ ਚਾਹ ਚੂਹ ਪੀਊਂਗੇ ਕਿਤੇ ਬੈਠ ਕੇ, ਕਿ ਇੱਥੇ ਪੀਣੀ ਚਾਹ?
ਦੇਖਦੇ ਜਿੱਦਾਂ ਲੋਟ ਜਿਹਾ ਲੱਗਿਆ।
ਲਓ ਜੀ, ਬਾਕੀ ਚਲੋ ਖਾ ਕੇ ਪ੍ਰਸ਼ਾਦਾ ਅੱਗੇ ਵੀ ਦਿਖਾਉਂਦੇ ਤੁਹਾਨੂੰ। ਅੱਛਾ।